ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਅੱਜ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਤੇ ਆਪਾਂ ਗਏ ਸੀਗੇ ਬਾਜ਼ਾਰ ਤੇ ਸਮਾਨ ਲੈ ਕੇ ਆਏ, ਥੋੜਾ ਜਿਹਾ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਦਿਖਾਉਣੇ ਆ ਤੁਹਾਨੂੰ। ਤੇ ਪਹਿਲਾਂ ਆਪਾਂ ਦਿਖਾਉਣੇ ਆ ਖੁਸ਼ ਦਾ ਪਟਕਾ ਲੈ ਕੇ ਆਂਦੇ ਆਪਾਂ। ਆਹ ਦੇਖੋ ਜੀ, ਪੀਚ ਕਲਰ ਦਾ ਹੈ, ਕਲਰ ਬਹੁਤ ਪਿਆਰਾ ਹੈ। ਇਹ ਪਹਿਲਾਂ ਵੀ ਖੁਸ਼ ਕੋਲ ਇਸੇ ਕਲਰ ਦਾ ਪਟਕਾ ਸੀਗਾ ਤੇ ਉਹਦੇ ਬਹੁਤ ਸੋਹਣਾ ਲੱਗਦਾ ਹੁੰਦਾ ਹੈ। ਤੇ ਇਹ ਨਾ ਉਹ ਫਿਰ ਖਰਾਬ ਹੋ ਗਿਆ, ਕਿਉਂਕਿ ਉਹੀ ਉਹਦਾ ਫੇਵਰੇਟ ਆ ਕਲਰ ਆਹ ਵਾਲਾ, ਤੇ ਉਹ ਬੰਨ ਬੰਨ ਕੇ ਉਹਨੇ ਖਰਾਬ ਹੋ ਗਿਆ। ਤੇ ਫਿਰ ਮੈਂ ਅੱਜ ਆਹ ਨਵਾਂ ਲੈ ਕੇ ਆਈ ਹਾਂ। ਬਹੁਤ ਸੋਹਣਾ ਕਲਰ ਆ, ਪੀਚ ਕਲਰ ਆ, ਬਹੁਤ ਪਿਆਰਾ ਹੈ। ਤੇ ਇੱਕ ਆਪਾਂ ਆਹ ਲੈ ਕੇ ਆਂਦੀ ਆ ਸਰਦਾਰ ਜੀ ਦੀ ਪੱਗ। ਆ ਦੇਖੋ ਜੀ, ਬਰਾਊਨ ਕਲਰ ਦੀ ਹੈ, ਬਹੁਤ ਸੋਹਣਾ ਕਲਰ ਹੈ ਜੀ। ਇਹ ਵਾਲਾ ਕਲਰ ਉਹਨਾਂ ਕੋਲ ਹੈ ਨਹੀਂ ਸੀਗਾ ਤੇ ਮੈਂ ਸੋਚਿਆ ਕਿ ਚਲੋ ਆਹ ਲੈ ਕੇ ਚੱਲਦੇ ਹਾਂ। ਤੇ ਪੀਕੋ ਕਰਵਾ ਲਿਆਂਦੀ ਆਪਾਂ, ਫੁੱਲ ਵੈਲ ਦੀ ਹੈ, ਬਹੁਤ ਸੌਫਟ ਕੱਪੜਾ, ਇੱਕਦਮ ਇਦਾਂ ਸੌਫਟ। ਤੇ ਆਹ ਆਪਾਂ ਸੂਟ ਸਟਿਚ ਕਰਵਾ ਲਿਆ, ਜਿਹੜਾ ਆਪਾਂ ਸੂਟ ਬਣਾਇਆ ਸੀਗਾ। ਤੇ ਆਪਾਂ ਪਾ ਕੇ ਵੀ ਦਿਖਾਵਾਂਗੇ ਕਿਸੇ ਦਿਨ ਤੁਹਾਨੂੰ, ਪਹਿਨ ਕੇ ਵੀ ਦਿਖਾਵਾਂਗੇ। ਬਹੁਤ ਸੋਹਣਾ ਸਟਿਚ ਕੀਤਾ ਹੈ ਵੈਸੇ, ਪ੍ਰੈਸ ਕਰਨ ਵਾਲਾ। ਤੇ ਆਹ ਆਪਾਂ ਦੁਪੱਟਾ ਅੱਜ ਕਲਰ ਕਰਵਾ ਕੇ ਲਿਆਂਦਾ, ਇਹਦੇ ਨਾਲ ਹੀ ਆਹ ਆਪਾਂ ਸਲਵਾਰ ਨਾਲ ਦਾ ਕਲਰ ਕਰਵਾ ਲਿਆ ਦੁਪੱਟੇ ਨੂੰ। ਤੇ ਆਹ ਆਪਾਂ ਲੇਸ ਲਵਾਈ ਆ, ਲੇਸ ਲੈ ਕੇ ਆਏ ਪਹਿਲਾਂ, ਫੇਰ ਆ ਦੇਖੋ। ਦੱਸਿਓ ਭੈਣੋ, ਸੋਹਣੀ ਆ ਲੇਸ ਤੇ ਦੁਪੱਟਾ। ਇਹ ਟੈਬੀ ਦਾ ਹੀ ਦੁਪੱਟਾ ਹੈ, ਟੈਬੀ ਲਾਈਨਿੰਗ ਦਾ ਨਵਾਂ ਦੁਪੱਟਾ ਆਇਆ ਹੈ। ਤੇ ਇਹ ਵੀ ਸੌਫਟ ਆ ਬਿਲਕੁਲ ਹੀ। ਇੱਕ ਤਾਂ ਹੁੰਦੇ ਆ ਖਰਦਲੇ ਜਿਹੇ ਹੁੰਦੇ ਆ ਦੁਪੱਟੇ, ਤੇ ਇਹ ਵਾਲਾ ਸੌਫਟ ਆ, ਬਿਲਕੁਲ ਹੀ ਸੌਫਟ ਸੌਫਟ, ਵਧੀਆ ਲੱਗਦਾ ਹੈ। ਤੇ ਆਹ ਵਾਲੀ ਲੇਸ ਵੀ ਮੈਨੂੰ ਸੋਹਣੀ ਲੱਗੀ। ਮੈਂ ਕਿਹਾ ਚਲੋ ਨਾ ਇਹ ਹੋ ਜਾਂਦਾ ਹੈ ਕਿ ਆਹ ਦੁਪੱਟਾ ਆਪਾਂ ਸੂਟ ਤਾਂ ਕਈ ਵਾਰੀ ਪਾ ਵੀ ਲੈਂਦੇ ਆ ਤੇ ਦੁਪੱਟੇ ਪਏ ਰਹਿੰਦੇ ਆ, ਤੇ ਫਿਰ ਨਾ ਇਸ ਕਰਕੇ ਮਲਟੀ ਕਲਰ ਦੀ ਲੇਸ ਨਹੀਂ ਮੈਂ ਲਵਾਈ। ਮੈਨੂੰ ਕਹਿੰਦੇ ਸੀ ਦੁਕਾਨ ਵਾਲੇ ਕਿ ਮਲਟੀ ਕਲਰ ਦੀ ਲੇਸ ਲਵਾ ਲਓ, ਤੇ ਮੈਂ ਸੋਚਿਆ ਨਾ ਕਿ ਜੇ ਮਲਟੀ ਇਹਦੇ ਨਾਲ ਦੀ ਲਵਾ ਲਈ ਨਾ ਤੇ ਫਿਰ ਇਸੇ ਦੇ ਨਾਲ ਹੀ ਰਹਿ ਜਾਊਗਾ, ਤੇ ਨਹੀਂ ਤਾਂ ਆਪਾਂ ਇਹ ਦੁਪੱਟਾ ਕਿਸੇ ਹੋਰ ਨਾਲ ਵੀ ਯੂਜ਼ ਕਰ ਸਕਦੇ ਹਾਂ। ਤੇ ਇਸ ਕਰਕੇ ਫਿਰ ਮੈਂ ਗੋਲਡਨ ਕਲਰ ਦੀ ਲੈਸ ਲਾਈ ਹੈ। ਦੇਖਣ ਲੈ ਕਿ ਸੋਹਣਾ ਲੱਗਦਾ ਦੁਪੱਟਾ।
ਸੋਹਣਾ ਲੱਗਦਾ? ਦੱਸਿਓ ਭੈਣੋ ਕਮੈਂਟ ਕਰਕੇ, ਮੇਰਾ ਦੁਪੱਟਾ ਸੋਹਣਾ ਲੱਗਦਾ ਹੈ?
ਹੂੰ ਸੋਹਣਾ।
ਇਹ ਵਾਲਾ ਕਲਰ ਮੈਨੂੰ ਵੀ ਬਹੁਤ ਸੋਹਣਾ ਲੱਗਦਾ ਹੈ, ਬੜਾ ਪਿਆਰਾ ਜਿਹਾ ਕਲਰ ਆ, ਮਿੱਠਾ ਜਿਹਾ। ਤੇ ਆਹ ਆਪਾਂ ਲੈ ਕੇ ਆਂਦੀ ਆ, ਪਸ਼ਮ ਲੈ ਕੇ ਆਂਦੀ ਆ। ਇਹ ਸਿਮਰਨ ਦਾ ਬਣਾਉਣਾ ਹੈ ਬਲਾਊਜ਼ ਬਾਹਾਂ ਵਾਲਾ, ਤੇ ਇਹ ਆਪਾਂ ਲੈ ਕੇ ਆਂਦੇ ਆ, ਚਾਰ ਗੋਲੇ ਲੈ ਕੇ ਆਂਦੇ ਆ। ਇਹ ਦੇਖੋ ਜੀ, ਇਹ ਕਹਿੰਦੀ ਸੀ ਲਵੈਂਡਰ ਕਲਰ ਚਾਹੀਦਾ, ਪਰ ਲਵੈਂਡਰ ਕਲਰ ਮੈਨੂੰ ਮਿਲਿਆ ਨਹੀਂ, ਉਹ ਬੜਾ ਡਾਰਕ ਜਿਹਾ ਸੀਗਾ ਇੱਕ, ਤੇ ਉਹ ਮੈਨੂੰ ਵਧੀਆ ਨਹੀਂ ਲੱਗਿਆ। ਫਿਰ ਮੈਂ ਆਹ ਕਲਰ ਲੈ ਕੇ ਆਈ ਹਾਂ। ਆਹ ਦੇਖੋ, ਇਹ ਨਾ ਤਾਂ ਪਿੰਕ ਆ ਤੇ ਬੜਾ ਹੀ ਪਿਆਰਾ ਜਿਹਾ ਕਲਰ ਆ, ਤੇ ਮੈਂ ਸੋਚਿਆ ਚਲੋ ਆਹ ਬਣਾ ਦਾਂਗੇ। ਆਹ ਆਪਾਂ ਇੱਕ ਜੈਕਟ ਬਣੀ ਪਈ ਆਪਣੇ ਕੋਲੇ ਤੇ ਆਪਾਂ ਬਟਨ ਲੈ ਕੇ ਆਏ ਆ ਉਸ ਤੇ। ਆਹ ਦੇਖੋ ਜੀ, ਗ੍ਰੇ ਕਲਰ ਦੀ ਜੈਕਟ ਹੈ ਤੇ ਆਹ ਛੋਟੇ ਵਾਲੇ ਬਟਨ ਲੈ ਕੇ ਆਂਦੇ ਆ। ਦੇਖੋ, ਆਪਾਂ ਲੈ ਕੇ ਆਂਦੀ ਹੈ ਲਿਪਸਟਿਕ, ਇਹਦਾ ਨਾਮ ਹੈ ਕਲਰ ਕੁਈਨ ਤੇ ਦੋ ਸੌ ਰੁਪਏ ਦੀ ਆਈ ਹੈ ਤੇ ਵਾਟਰਪ੍ਰੂਫ ਆ, ਬਹੁਤ ਵਧੀਆ ਹੈ। ਇਹ ਛੇਤੀ ਉਤਰਦੀ ਵੀ ਨਹੀਂ ਗੀ। ਕਈ ਤਾਂ ਕੱਚੀਆਂ ਜਿਹੀਆਂ ਹੁੰਦੀਆਂ, ਮਹਿੰਦੀ ਉਤਰ ਜਾਂਦੀਆਂ, ਤੇ ਇਹ ਬਹੁਤ ਟਾਈਮ ਕੱਢਦੀ ਹੈ ਤੇ ਬਹੁਤ ਵਧੀਆ ਹੈ। ਤੇ ਮੈਨੂੰ ਬੜੀ ਮੁਸ਼ਕਲ ਨਾਲ ਆਹ ਕਲਰ ਮਿਲਿਆ, ਮੇਰਾ ਫੇਵਰੇਟ ਕਲਰ। ਦੱਸਿਓ ਭੈਣੋ ਕਮੈਂਟ ਕਰਕੇ ਕਿਹੜੀਆਂ ਕਿਹੜੀਆਂ ਭੈਣਾਂ ਨੂੰ ਇਦਾਂ ਦੇ ਕਲਰ ਪਸੰਦ ਆ। ਨਾ ਤਾਂ ਇਹ ਡਾਰਕ ਚ ਆਉਂਦੇ ਆ, ਨਾ ਇਹ ਲਾਈਟ ਚ ਆਉਂਦੇ ਆ, ਤੇ ਬਹੁਤ ਹੀ ਜ਼ਿਆਦਾ ਯੂਨੀਕ ਜਿਹੇ ਕਲਰ ਹੁੰਦੇ ਆ ਇਹ ਵਾਲੇ। ਤੇ ਦੱਸਿਓ ਜ਼ਰੂਰ ਕਿਹੜੀਆਂ ਭੈਣਾਂ ਨੂੰ ਇਦਾਂ ਦੇ ਕਲਰ ਪਸੰਦ ਆ। ਤੇ ਇੱਕ ਭੈਣ ਬਹੁਤ ਸੋਹਣਾ ਕਮੈਂਟ ਕਰਦੀ ਹੁੰਦੀ, ਕਹਿੰਦੀ ਹੁੰਦੀ ਹੈ ਕਿ ਮੈਂ ਤੁਹਾਡੀ ਸਾਰੀਆਂ ਵੀਡੀਓ ਦੇਖਦੀ ਆ। ਭੈਣ ਹੈਗੀ ਆ ਹਰਪ੍ਰੀਤ ਨਵੇਂ ਸ਼ਹਿਰ ਤੋਂ। ਤੇ ਭੈਣ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਇੱਕ ਭੈਣ ਦਾ ਮੈਨੂੰ ਕਮੈਂਟ ਬਹੁਤ ਵਧੀਆ ਲੱਗਿਆ ਸੀਗਾ, ਪਰਮਜੀਤ ਬਠਿੰਡਾ, ਉਹਨਾਂ ਨੇ ਬਹੁਤ ਸੋਹਣਾ ਕਮੈਂਟ ਕੀਤਾ ਸੀਗਾ ਮੈਨੂੰ। ਭੈਣ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੇ ਤੁਸੀਂ ਇੰਨਾ ਪਿਆਰ ਕਰਦੇ ਹੋ ਤਾਂ ਬਹੁਤ ਵਧੀਆ ਲੱਗਦਾ ਏ। ਤੇ ਚਲੋ ਜੀ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਪ੍ਰੈਸ ਕਰਿਓ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਓਕੇ ਜੀ, ਧੰਨਵਾਦ।